ਲਓ ਜੀ, ਆਪਣਾ ਆਟਾ ਗਿਆ ਭੁੱਜ। ਦੋ ਕਿਲੋ ਘਿਓ ਸੀਗਾ ਤੇ ਵਿੱਚ ਡੇਢ ਕੁ ਕਿਲੋ ਆਟਾ ਪਾਇਆ ਸਿਰਫ, ਤੇ ਬਾਕੀ ਹੋਰ ਸਮਾਨ ਆਪਾਂ ਬਣਾਇਆ ਚੁੱਲ੍ਹੇ ਤੇ ਰਾਤ ਵੇਲੇ। ਦਿਨੇ ਕੋਈ ਨਾ ਕੋਈ ਆਇਆ ਰਹਿੰਦਾ, ਫਿਰ ਟਾਈਮ ਨਹੀਂ ਮਿਲਦਾ, ਫਿਰ ਰਾਤ ਨੂੰ ਆਖਿਆ ਚੱਲ ਬਣਾ ਲੈਂਦੇ ਹਾਂ। ਦੇਖਿਓ ਹੁਣ ਘਿਓ ਨੇ ਆਟਾ ਐਨ ਛੱਡ ਦਿੱਤਾ। ਲਓ ਜੀ, ਆਹ ਸਮਾਨ ਆਪਾਂ ਅੱਧਾ ਪਾਵਾਂਗੇ ਵਿੱਚ ਇਹਦੇ, ਜ਼ਿਆਦਾ ਲੱਗਦਾ ਇੰਨਾ ਕੁ ਆਪਾਂ ਰੱਖ ਲੈਂਦੇ ਹਾਂ, ਫਿਰ ਦੋ ਕਿਲੋ ਘਿਓ ਲਾ ਲਾਂਗੇ ਜੇ ਖਾਧਾ ਗਿਆ ਸਿਆਲ ਸਿਆਲ 'ਚ। ਆ ਕਿਲੋ ਆਪਾਂ ਖੰਡ ਲਿਆਂਦੀ, ਪਰ ਕਿਲੋ ਨਹੀਂ ਪਾਵਾਂਗੇ, ਥੋੜ੍ਹੀ ਪਾਵਾਂਗੇ। ਜੇ ਲੱਗੂਗਾ ਵੀ ਇੱਕ ਪਾਈਆ ਰੱਖ ਲਈਏ ਆਪਾਂ, ਜੇ ਆਪਾਂ ਨੂੰ ਲੱਗੂਗਾ ਮਿੱਠਾ ਘੱਟ ਤਾਂ ਫੇਰ ਲਾ ਲਾਂਗੇ। ਇਹ ਆਪਾਂ ਚੁੱਲ੍ਹੇ ਤੋਂ ਥੱਲੇ ਲਾ ਕੇ ਲਾਉਣ ਡੇ ਆ। ਖੰਡ ਫਿਰ ਪਿਘਲ ਜਾਣੀ ਸੀ ਤੇ ਫਿਰ ਚੰਗਾ ਜਿਹਾ ਨਹੀਂ ਲੱਗਦਾ, ਕਰੜੀ ਜਿਹੀ ਹੋ ਜਾਣੀ। ਰਲਾ ਕੇ ਮਿਲਦੇ ਤੁਹਾਨੂੰ। ਚਲੋ ਜੀ, ਆਪਣਾ ਦਾਬੜਾ ਤਿਆਰ ਆ। ਆਪਾਂ ਰਲਾ ਲਿਆ ਸਾਰਾ, ਮਿੱਠਾ ਚੈੱਕ ਕਰ ਲਿਆ, ਮਿੱਠਾ ਬਹੁਤ ਵਧੀਆ, ਸਹੀ ਸਹੀ। ਅਸੀਂ ਥੋੜ੍ਹਾ ਜਿਹਾ ਘੱਟ ਖਾਂਦੇ ਮਿੱਠਾ। ਤੇ ਆਪਾਂ ਅੱਗੇ ਇੱਦਾਂ ਦਾ ਦਾਬੜਾ ਬਣਾ ਕੇ ਨਾ ਬੱਚੇ ਨੂੰ ਭੇਜਿਆ ਸੀਗਾ ਬਾਹਰ, ਬੱਚੇ ਕਹਿੰਦੇ ਕਿ ਬਹੁਤ ਸਵਾਦ ਲੱਗਾ, ਹੋਰ ਭੇਜੋ। ਤੇ ਕੋਈ ਨਹੀਂ, ਹੁਣ ਹੋਰ ਭੇਜਦੇ ਹਾਂ, ਕੋਰੀਅਰ ਕਰਦੇ ਹਾਂ ਉਹਨਾਂ ਨੂੰ। ਸਿਆਲਾਂ ਵਿੱਚ ਇੱਦਾਂ ਦਾ ਦਾਬੜਾ ਜ਼ਰੂਰ ਬਣਾ ਕੇ ਖਾਇਆ ਕਰੋ। ਸਭ ਕੁਛ ਇੱਥੇ ਹੀ ਰਹਿ ਜਾਣਾ, ਕੁਛ ਨਹੀਂ ਜਾਣਾ ਨਾਲ। ਸਿਹਤ ਦਾ ਖਿਆਲ ਰੱਖਿਆ ਕਰੋ, ਸਿਹਤ ਹੈ ਸਭ ਕੁਛ ਆ। ਬਾਕੀ ਤੁਹਾਨੂੰ ਗੱਲ ਦੱਸਦੇ ਹਾਂ ਨਾ, ਵੇਰਕੇ ਦਾ ਡੱਬਾ ਵਾ, ਅਸੀਂ ਵੇਰਕੇ ਦਾ ਦੁੱਧ ਪਾਈਦਾ ਜਦੋਂ ਸਾਡਾ ਨਾ ਗਰਮੀਆਂ 'ਚ ਦੁੱਧ ਥੋੜ੍ਹਾ ਸੀ ਤੇ ਪੰਜ ਕਿਲੋ ਘਿਓ ਮੰਗਾਇਆ ਸੀ ਉਹ ਗਾਂ ਦਾ, ਵੈਸੇ ਆਹ ਤਾਂ ਹੁਣ ਮੱਝ ਦਾ ਵਾ। ਤੇ ਉਦੋਂ ਅਸੀਂ ਬੱਚੇ ਨੂੰ ਬਣਾ ਕੇ ਦਿੱਤਾ ਸੀ, ਗਾਂ ਦੇ ਘਿਓ 'ਚ ਭੇਜਿਆ ਸੀਗਾ ਬਾਹਰ। ਤੇ ਹੁਣ ਅਸੀਂ ਬਣਾਇਆ ਵਾ ਆਪਣਾ ਘਰ ਦਾ ਦੁੱਧ, ਮੱਝਾਂ ਸੂ ਪਈਆਂ ਸੀਗੀਆਂ, ਘਿਆ ਦਾ ਘਰ ਦਾ ਘਿਓ ਬਣਾਇਆ। ਤੇ ਇੱਕ ਮੱਝ ਹੋਰ ਸੂਈ, ਹੁਣ ਫੇਰ ਹੋਰ ਬਣਾਉਂਦੇ ਆ। ਆਪਾਂ ਡੱਬੇ ਭਰ ਭਰ ਰੱਖ ਲਈਦੇ ਆ, ਜਦੋਂ ਲੋੜ ਹੋਵੇ ਉਦੋਂ ਬਣਾ ਲਈਦੇ ਆ। ਤੇ ਆ ਜਾਓ ਜੀ, ਖਾ ਲਓ ਦਾਬੜਾ। ਜਿਹੜੇ ਭੈਣ ਭਰਾ ਨੇ ਖਾਣਾ, ਭੈਣ ਨੇ ਖਾਣਾ, ਭਰਾ ਨੇ ਖਾਣਾ, ਵੀਰ ਨੇ ਖਾਣਾ, ਮਾਂ ਨੇ ਖਾਣਾ ਮੇਰੀ ਨੇ।
ਆ ਜਾਓ, ਖਾ ਲਓ ਦਾਬੜਾ ਜੀ। ਰਾਤ ਹੈ ਨਾ, ਰਾਤ ਦਾ ਕਰਕੇ ਪਤਾ ਨਹੀਂ ਲੱਗਦਾ। ਦੇਖਿਆ, ਬਹੁਤ ਸੋਹਣਾ ਬਣਿਆ। ਜ਼ਰੂਰ ਸਿਆਲਾਂ 'ਚ ਦਾਬੜੇ ਬਣਾ ਕੇ ਖਾਇਆ ਕਰੋ ਜੀ। ਵਾਹਿਗੁਰੂ, ਸੱਚੇ ਪਾਤਸ਼ਾਹ ਤੇਰੇ ਆਸਰਾ। ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਚਲੋ ਜੀ, ਇੰਨਾ ਕੁ ਆਪਾਂ ਸਮਾਨ ਰੱਖ ਲਿਆ ਵਾ ਤੇ ਖੰਡ ਵੀ ਇੰਨੀ ਕੁ ਬਚ ਗਈ। ਆ ਸ਼ੱਕਰ ਬਚੀ, ਪਾਪਾ ਜੀ ਨੂੰ ਬਣਾ ਕੇ ਦਿੱਤਾ ਥੋੜ੍ਹਾ ਜਿਹਾ। ਆਹ ਹੈਗਾ ਜੀ ਭਖੜਾ, ਇਹ ਵੀ ਰੱਖ ਲਿਆ, ਬਾਅਦ 'ਚ ਫਿਰ ਬਣਾਵਾਂਗੇ ਦੋਹਰੀ ਵਾਰ। ਇਹ ਖਾ ਪੀ ਕੇ ਫਿਰ ਬਣਾਵਾਂਗੇ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਦਾਬੜਾ ਖਾਣਾ ਤੇ ਆ ਜਾਓ ਜੀ ਕਪੂਰਥਲੇ, ਦਾਬੜਾ ਖਾ ਲਓ ਆਣ ਕੇ।